ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ। ਅੱਜ ਦੀ ਵੀਡੀਓ ਜਿਹੜੀ ਬਹੁਤ ਸੋਹਣੀ ਹੋਣ ਵਾਲੀ ਹੈ, ਕਿਉਂਕਿ ਵਿੰਟਰ ਸਟਾਰਟ ਹੋ ਚੁੱਕੇ ਨੇ, ਮੌਸਮ ਬਦਲ ਚੁੱਕਾ ਹੈ, ਖੁਸ਼ਕ ਹਵਾਵਾਂ ਚੱਲਣ ਲੱਗ ਗਈਆਂ ਨੇ ਤੇ ਖੁਸ਼ਕ ਹਵਾਵਾਂ ਦੇ ਨਾਲ ਆਪਣੀ ਜਿਹੜੀ ਸਕਿਨ ਹੈ ਨਾ, ਉਹ ਡਰਾਈ ਹੋਣਾ ਸ਼ੁਰੂ ਹੋ ਗਈ ਹੈ। ਤੇ ਕੱਲ੍ਹ ਹੀ ਮੈਨੂੰ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ, ਉਹਨਾਂ ਨੇ ਦੱਸਿਆ ਸੀਗਾ, ਪੁੱਛਿਆ ਸੀਗਾ ਕਿ ਦੀਦੀ, ਕੋਈ ਵਿੰਟਰ ਕਰੀਮ ਦੱਸੋ ਜਿਹਦੇ ਨਾਲ ਕਿ ਓਪਨ ਪੋਰਸ ਵੀ ਠੀਕ ਹੋ ਜਾਣ ਔਰ ਸਕਿਨ ਲਈ ਵੀ ਬੈਸਟ ਹੋਵੇ, ਜਿਹੜੀ ਖੁਸ਼ਕ ਸਕਿਨ ਹੁੰਦੀ ਉਹ ਠੀਕ ਹੋ ਜਾਵੇ। ਕਿਸ ਤਰੀਕੇ ਦੀ ਆਪਾਂ ਜਿਹੜੀ ਵਿੰਟਰ ਕਰੀਮ ਹੈ ਇਸਤੇਮਾਲ ਕਰ ਸਕਦੇ ਹਾਂ। ਮੈਂ ਕਿਹੜੀ ਵਿੰਟਰ ਕਰੀਮ ਇਸਤੇਮਾਲ ਕਰਦੀ ਹਾਂ, ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਬਹੁਤ ਵਧੀਆ ਹੈ, ਵੀਡੀਓ ਪੂਰੀ ਦੇਖਿਓ, ਤੁਹਾਨੂੰ ਪਤਾ ਲੱਗੇਗਾ। ਬਹੁਤ ਹੀ ਵਧੀਆ ਵਿੰਟਰ ਕਰੀਮ ਜਿਹੜੀ ਮੈਂ ਇਸਤੇਮਾਲ ਕਰਦੀ ਹਾਂ। ਆਹ ਦੇਖੋ, ਇਹ ਘਰ ਦੀ ਬਣਾਈ ਹੋਈ ਹੈ। ਆਹ ਦੇਖੋ, ਘਰ ਦੀ ਕਰੀਮ ਬਣਾਈ ਹੋਈ ਹੈ। ਕਿਸ ਤਰੀਕੇ ਨਾਲ ਬਣਾਈ ਹੈ, ਅੱਗੇ ਪੂਰੀ ਵੀਡੀਓ ਦੇਖਿਓ, ਤੁਹਾਨੂੰ ਪਤਾ ਲੱਗ ਜਾਏਗਾ ਵੀ ਕਿਸ ਚੀਜ਼ ਦੀ ਬਣਾਈ ਹੋਈ, ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਆਪਾਂ ਇਸਤੇਮਾਲ ਕੀਤਾ ਹੋਇਆ ਹੈ। ਨਾਈਟ ਕਰੀਮ ਹੈਗੀ ਹੈ, ਡੇ ਨੂੰ ਵੀ ਲਗਾ ਸਕਦੇ ਹੋ, ਕੋਈ ਇਹਦੇ ਨਾਲ ਸਾਈਡ ਇਫੈਕਟ ਨਹੀਂ ਹੈਗਾ। ਔਰ ਇੰਨੀ ਵਧੀਆ ਹੈ, ਤੁਹਾਡੇ ਓਪਨ ਪੋਰਸ ਵੀ ਜਿਹੜੇ ਬਿਲਕੁਲ ਰਿਮੂਵ ਹੋ ਜਾਣਗੇ, ਸਕਿਨ ਬਿਲਕੁਲ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਵਿੰਟਰ ਦੀ ਸਟਾਰਟਿੰਗ ਹੋ ਚੁੱਕੀ ਹੈ। ਚਲੋ ਠੰਡ ਤਾਂ ਨਹੀਂ ਹੈਗੀ ਇੰਨੀ, ਪਰ ਫਿਰ ਵੀ ਨਾ ਮੌਸਮ ਜਿਹੜਾ ਖੁਸ਼ਕ ਮੌਸਮ ਹੈ ਤੇ ਇਹ ਮੌਸਮ ਵਿੱਚ ਜਿਹੜੀ ਆਪਣੀ ਸਕਿਨ ਹੁੰਦੀ ਹੈ ਨਾ, ਬਹੁਤ ਜ਼ਿਆਦਾ ਖਰਾਬ ਜਿਹੀ ਹੋਣ ਲੱਗ ਜਾਂਦੀ ਹੈ, ਬਹੁਤ ਜ਼ਿਆਦਾ ਡਰਾਈ ਹੋਣ ਲੱਗ ਜਾਂਦੀ, ਖੁਸ਼ਕੀ ਹੋਣ ਲੱਗ ਜਾਂਦੀ ਹੈ। ਤੇ ਉਹਦੇ ਲਈ ਆਪਾਂ ਤੁਹਾਨੂੰ ਬੈਸਟ ਕਰੀਮ ਦੱਸਦੇ ਹਾਂ ਬਣਾਉਣੀ, ਇਹਨਾਂ ਚੀਜ਼ਾਂ ਦੀ ਬਣਾਉਣੀ ਆਪਾਂ। ਇਸ ਕਰੀਮ ਲਈ ਆਪਾਂ ਲੈਣਾ ਐਲੋਵੀਰਾ, ਵਿਟਾਮਿਨ ਈ ਦੇ ਕੈਪਸੂਲ ਤੇ ਬਦਾਮ ਰੋਗਨ, ਤੇ ਤੁਸੀਂ ਚਾਹੋ ਤਾਂ ਗਲਿਸਰੀਨ ਵੀ ਪਾ ਸਕਦੇ ਹੋ। ਤੇ ਬਹੁਤ ਵਧੀਆ ਇਹ ਕਰੀਮ ਹੈ। ਇਹ ਵਿੰਟਰ ਕਰੀਮ ਤੁਸੀਂ ਸਰਦੀਆਂ ਵਿੱਚ ਵੀ ਤੁਸੀਂ ਜਿੱਦਾਂ ਮਰਜ਼ੀ ਆਪਣੇ ਚਿਹਰੇ ਤੇ ਇਸਤੇਮਾਲ ਕਰੋ। ਇਹਦੇ ਨਾਲ ਨਾ ਜਿਹੜੇ ਓਪਨ ਪੋਰਸ ਹੁੰਦੇ ਆ ਨਾ, ਉਹ ਠੀਕ ਹੋ ਜਾਂਦੇ ਆ ਔਰ ਜਿਹੜੀ ਖੁਸ਼ਕੀ ਹੋਈ ਹੁੰਦੀ ਹੈ ਉਹ ਵੀ ਠੀਕ ਹੋ ਜਾਂਦੀ ਆ ਔਰ ਜਿਹੜਾ ਚਿਹਰਾ ਡਰਾਈ ਡਰਾਈ ਹੋਇਆ ਹੁੰਦਾ ਹੈ ਨਾ, ਸਾਰਾ ਹੀ ਠੀਕ ਹੋ ਜਾਂਦਾ। ਬਹੁਤ ਵਧੀਆ ਹੁੰਦੀ ਹੈ ਵਾਲੀ ਕਰੀਮ। ਤੇ ਮੈਂ ਨਾ ਥੋੜ੍ਹੀ ਜਿਹੀ ਬਣਾ ਕੇ ਦੱਸਾਂਗੀ, ਕਿਉਂਕਿ ਮੇਰਾ ਐਲੋਵੇਰਾ ਜੈਲ ਜਿਹੜਾ ਖਤਮ ਹੋਣ ਵਾਲਾ ਹੈ। ਤੇ ਬਹੁਤ ਵਧੀਆ ਕਰੀਮ ਹੈ, ਤੁਸੀਂ ਨਾ ਜ਼ਰੂਰ ਟਰਾਈ ਕਰਿਓ ਬਣਾ ਕੇ। ਇਹ ਤੁਸੀਂ ਬਣਾ ਕੇ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ ਨਾ, ਮਹੀਨਾ ਡੇਢ ਮਹੀਨਾ ਲਈ, ਜਿੰਨੀ ਬਣਾਉਣੀ ਤੁਸੀਂ ਡੇਢ ਮਹੀਨੇ ਲਈ ਬਣਾ ਕੇ ਰੱਖ ਸਕਦੇ ਹੋ। ਇਹ ਦੇਖੋ, ਇੰਨੀ ਵਧੀਆ ਹੁੰਦੀ ਹੈ ਨੇ ਇਹ ਸਾਰੀਆਂ ਚੀਜ਼ਾਂ ਹੀ। ਜਿਹੜਾ ਵਿਟਾਮਿਨ ਏ ਹੁੰਦਾ, ਤੁਹਾਨੂੰ ਪਤਾ ਹੀ ਕਿ ਆਪਣੀ ਸਕਿਨ ਲਈ ਕਿੰਨਾ ਵਧੀਆ ਹੁੰਦਾ ਹੈ ਨਾ। ਤੇ ਐਲੋਵੇਰਾ ਜਿਹੜਾ ਜੈਲ ਹੁੰਦਾ ਉਹ ਉਦੋਂ ਬੈਸਟ ਹੁੰਦਾ ਹੈ। ਤੇ ਜਿਹੜਾ ਬਦਾਮ ਰੋਗਨ ਤੇਲ ਹੁੰਦਾ, ਇਹ ਆਪਣੀ ਸਕਿਨ ਵਿੱਚ ਚਮਕ ਲੈ ਕੇ ਆਉਂਦਾ ਹੈ ਔਰ ਜਿਹੜਾ ਡਰਾਈਪਨ ਹੁੰਦਾ ਉਹ ਠੀਕ ਕਰਦਾ ਹੈ। ਇਹ ਦੇਖੋ, ਇਹ ਨਾ ਇਸ ਤਰੀਕੇ ਦੀ, ਆਹ ਦੇਖੋ, ਕਰੀਮ ਬਣ ਕੇ ਇਹ ਰੈਡੀ ਹੋ ਜਾਂਦੀ ਹੈ। ਬਹੁਤ ਵਧੀਆ ਕਰੀਮ ਹੈ, ਜਿਹਨੂੰ ਬਹੁਤ ਹੀ ਵਧੀਆ ਕਹਿੰਦੇ ਨੇ।
ਤੇ ਮੈਨੂੰ ਕੱਲ੍ਹ ਕਮੈਂਟ ਵੀ ਆਇਆ ਸੀ ਇੱਕ ਭੈਣ ਦਾ, ਪੁੱਛ ਰਹੇ ਸੀ ਕਿ ਦੀਦੀ ਵਿੰਟਰ ਕਰੀਮ ਲਈ ਕੁਝ ਦੱਸੋ ਹਨਾ। ਅਗਰ ਆਪਾਂ ਜਿਹੜੀਆਂ ਮਾਰਕੀਟ ਵਾਲੀਆਂ ਵਿੰਟਰ ਕਰੀਮ ਲੈ ਕੇ ਆਉਂਦੇ ਹਾਂ, ਉਹਦੇ ਵਿੱਚ ਵੀ ਇੰਨਾ ਉਹ ਹੁੰਦਾ ਨਹੀਂ ਮੋਇਸਚਰਾਈਜ਼ਰ, ਉਹ ਵੀ ਇੰਨਾ ਚਿਹਰੇ ਨੂੰ ਠੀਕ ਨਹੀਂ ਕਰਦੀਆਂ। ਅਗਰ ਜੇ ਹੁੰਦਾ ਵੀ ਉਹਦੇ ਵਿੱਚ ਹੈ ਨਾ ਮੋਇਸਚਰਾਈਜ਼ਰ ਜ਼ਿਆਦਾ ਜਾਂ ਮਤਲਬ ਕਿ ਚਿਪਚਿਪਾਪਨ ਹੁੰਦਾ ਹੈ ਤੇ ਉਹ ਆਪਣੇ ਪਿੰਪਲ ਕਰ ਦਿੰਦਾ ਚਿਹਰੇ 'ਤੇ। ਜਿਹੜੀ ਆਹ ਕਰੀਮ ਹੋਵੇਗੀ ਨਾ, ਇੰਨੀ ਵਧੀਆ ਹੋਵੇਗੀ, ਬੈਸਟ ਕਰੀਮ। ਆਹ ਦੇਖੋ, ਆਹ ਦੇਖੋ, ਮੈਂ ਨਾ ਥੋੜ੍ਹੀ ਜਿਹੀ ਬਣਾ ਕੇ, ਕਿਉਂਕਿ ਮੈਂ ਪਹਿਲਾਂ ਬਣਾਈ ਹੋਈ ਸੀਗੀ ਤੇ ਮੈਂ ਇਸਤੇਮਾਲ ਕਰਦੀ ਰਹਿੰਦੀ ਹਾਂ, ਤੇ ਮੈਂ ਕਿਹਾ ਚਲੋ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਨਾ। ਆਹ ਦੇਖੋ, ਬਹੁਤ ਵਧੀਆ ਕਰੀਮ ਹੈ, ਜਿਹਨੂੰ ਬਹੁਤ ਹੀ ਵਧੀਆ ਕਹਿੰਦੇ ਨੇ। ਆਹ ਦੇਖੋ, ਜਿੱਦਾਂ ਮਰਜ਼ੀ ਤੁਸੀਂ ਆਪਣੇ ਚਿਹਰੇ 'ਤੇ ਲਗਾਓ, ਦਿਨੇ ਲਗਾਓ, ਰਾਤ ਨੂੰ ਲਗਾਓ, ਇੰਨੀ ਵਧੀਆ ਕਰੀਮ ਹੈ। ਨਾਈਟ ਕਰੀਮ ਵੈਸੇ ਆਪਾਂ ਇਹਨੂੰ ਕਹਿ ਸਕਦੇ ਹਾਂ, ਨਾਈਟ ਵਿੱਚ ਜ਼ਿਆਦਾ ਕੰਮ ਕਰਦੀ ਹੈ, ਕਿਉਂਕਿ ਨਾ ਜਿਹੜਾ ਇਹਦੇ ਵਿੱਚ ਓਇਲ ਹੁੰਦਾ ਹੈ ਨਾ, ਬਦਾਮ ਰੋਗਨ, ਉਹ ਜਿਹੜਾ ਇੰਨਾ ਵਧੀਆ ਚਿਹਰੇ ਵਾਸਤੇ ਹੁੰਦਾ, ਇੰਨਾ ਮਤਲਬ ਕਿ ਜਿਹੜੀ ਝੁਰੜੀਆਂ ਹੁੰਦੀਆਂ ਨੇ ਹੈ ਨਾ, ਸਕਿਨ ਜਿਹੜੀ ਹੈ ਲਟਕਣੀ ਸ਼ੁਰੂ ਹੋ ਜਾਂਦੀ, ਉਹ ਠੀਕ ਕਰ ਦਿੰਦਾ ਹੈ। ਜਿਨ੍ਹਾਂ ਦੇ ਜੋ ਲਾਈਨ ਪਈ ਹੁੰਦੀ ਹੈ ਨਾ, ਖਤਮ ਹੁੰਦੀ ਹੈ, ਯਾਨੀ ਕਿ ਮਾਸ ਲਟਕਦਾ ਹੁੰਦਾ, ਉਹ ਠੀਕ ਕਰਦੀ ਹੈ, ਮਸਾਜ ਕਰ ਦਿੰਦਾ। ਦੇਖੋ ਇੰਨਾ ਵਧੀਆ ਮਤਲਬ ਕਿ ਕਰੀਮ ਦਾ ਟੈਕਸਚਰ ਹੋ ਜਾਂਦਾ, ਬਹੁਤ ਵਧੀਆ ਹੈ। ਤੇ ਤੁਸੀਂ ਨਾ ਜ਼ਰੂਰ ਇਸਤੇਮਾਲ ਕਰਿਓ। ਆ ਦੇਖੋ, ਇਸ ਤਰੀਕੇ ਦਾ ਹੈਗਾ ਬਦਾਮ ਰੋਗਨ, ਪੰਸਾਰੀਆਂ ਕੋਲ ਮੈਂ ਲੈ ਕੇ ਆਉਂਦੀ ਹੁੰਦੀ ਹਾਂ, ਚਾਹੇ ਤੁਸੀਂ ਮੈਡੀਕਲ 'ਚ ਵੀ ਲੈ ਸਕਦੇ ਹੋ। ਐਲੋਵੀਰਾ ਔਰ ਆਹ ਵਾਲਾ ਵਿਟਾਮਿਨ ਈ ਦੇ ਕੈਪਸੂਲ। ਇੱਕ ਭੈਣ ਨੇ ਇੱਕ ਵਾਰ ਮੈਂ ਪਹਿਲਾਂ ਵੀ ਦੱਸਿਆ ਸੀ, ਉਹ ਕਹਿੰਦੇ ਸੀ ਵਿਟਾਮਿਨ ਏ ਹੈ ਜਾਂ ਵਿਟਾਮਿਨ ਈ ਹੈ, ਇਹ ਵਿਟਾਮਿਨ ਈ ਦੇ ਕੈਪਸੂਲ ਨੇ। ਤੇ ਜ਼ਰੂਰ ਇਸਤੇਮਾਲ ਕਰਿਓ, ਤੁਸੀਂ ਵੀ ਬਣਾ ਕੇ ਟਰਾਈ ਕਰਿਓ।